ਤੇਰਾ ਗਿਆਨ ਚਾਹੀਦਾ ਹੈ। ਸਾਰੇ ਕਹਿੰਦੇ ਆ, ਮੇਰਾ ਆਹ ਕੰਮ ਹੋ ਜੇ, ਆਹ ਕੰਮ ਹੋ ਜੇ, ਆਹ ਕੰਮ ਹੋ ਜੇ, ਆਹ ਕੰਮ ਹੋ ਜਾਏ। ਰੱਬ ਨੂੰ ਮੰਗਣ ਕੋਈ ਵਿਰਲਾ ਆਉਂਦਾ ਹੈ ਤੇ ਉਹਨੂੰ ਮਹਾਰਾਜ ਕਹਿੰਦੇ, ਕੋਈ ਵਿਰਲਾ ਗੁਰਮਤਿ ਚੱਲੇ ਜੀਓ। ਉਹ ਵਿਰਲਾ ਜਿਹੜਾ ਗੁਰੂ ਦੀ ਮੱਤ ਅਨੁਸਾਰ ਚੱਲਣ ਜਾਣਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹਨਾਂ ਨੇ ਧੰਦਾ ਪਿੱਟਿਆ ਤੇ ਉਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਫਿਰ ਧੰਦਾ ਕਰਤਾ ਮਰ ਗਿਆ। ਧਰਮ ਨਹੀਂ ਕਰਦਾ, ਧਰਮ ਨਹੀਂ ਕਮਾਇਆ, ਧਰਮ ਨਾਲ ਇਸ ਕਰਕੇ ਜੁੜਿਆ ਹੈ, ਧੰਦਾ ਉੱਨਤੀ ਵਿੱਚ ਜਾਵੇਗਾ, ਧੰਦੇ ਦੇ ਵਿੱਚ ਤਰੱਕੀ ਹੋਵੇਗੀ। ਔਰ ਧਰਮ ਨੂੰ ਇਸ ਕਰਕੇ ਧਰਮ ਦਾ ਲਿਬਾਸ ਪਹਿਨਿਆ ਹੈ ਕਿ ਲੋਕ ਬੜਾ ਵਿਸ਼ਵਾਸ ਕਰਦੇ ਨੇ, ਇਹ ਧਰਮੀ ਆ, ਇਹ ਗੁਰਦੁਆਰੇ ਮੰਦਰ ਮਸਜਿਦ ਜਾਂਦਾ ਹੈ, ਇਹ ਬੜੀ ਸੇਵਾ ਕਮਾਉਂਦਾ ਹੈ, ਇਹ ਮੂਹਰਲੀਆਂ ਕਤਾਰਾਂ ਵਿੱਚ ਹੁੰਦਾ ਹੈ। ਲੋਕ ਜਿੰਨੇ ਉੱਥੇ ਵੇਖਣਗੇ, ਸਾਰੇ ਮੇਰੇ ਨਾਲ ਧੰਦੇ ਦੀ ਸਾਂਝ ਪਾਉਣਗੇ। ਧੰਦੇ ਕਰਕੇ ਧਰਮ ਵੱਲ ਨੂੰ ਤੁਰਦਾ ਹੈ, ਧੰਦੇ ਕਰਕੇ ਪਰਮਾਤਮਾ ਦੇ ਕੋਲ ਆਉਂਦਾ ਹੈ, ਧਰਮ ਕਰਕੇ ਨਹੀਂ ਆਉਂਦਾ ਕਿ ਮੇਰੇ ਜੀਵਨ ਵਿੱਚ ਧਰਮ ਵਧੇ। ਸਾਨੂੰ ਧੰਦੇ ਦੀ ਸਾਰਿਆਂ ਨੂੰ ਚਿੰਤਾ, ਧੰਦਾ ਮੰਦਾ ਪੈਂਦਾ ਜਾ ਰਿਹਾ ਹੈ, ਕੋਈ ਉਪਚਾਰ ਕਰੀਏ। ਜਦੋਂ ਸਾਰੇ ਪਾਸੇ ਹੱਥ ਖੜੇ ਹੋ ਜਾਂਦੇ, ਫਿਰ ਅਸੀਂ ਗੁਰੂ ਕੋਲ ਚੱਲ ਕੇ ਆਉਨੇ ਆ, ਸਤਿਗੁਰਾ ਕਿਰਪਾ ਕਰੋ, ਸਾਡਾ ਧੰਦਾ ਉੱਨਤੀ ਵਿੱਚ ਜਾਵੇ। ਗੁਸਤਾਖੀ ਮਾਫ, ਕੋਈ ਵਿਰਲਾ ਗੁਰਸਿੱਖ ਆਉਂਦਾ ਹੈ ਜਿਹੜਾ ਗੁਰਦੁਆਰੇ ਮੰਦਰ ਮਸਜਿਦ ਆਵੇ, ਆ ਕੇ ਕਹੇ, ਭਾਈ ਸਾਹਿਬ ਮੇਰੀ ਪ੍ਰਾਰਥਨਾ ਕਰੋ, ਮੇਰੀ ਦੁਆ ਕਰੋ, ਅਰਜ਼ੋਈ ਕਰੋ, ਗੁਰੂ ਅੱਗੇ ਅਰਦਾਸ ਕਰੋ, ਮੇਰਾ ਧਰਮ ਵੱਧ ਜਾਵੇ, ਮੈਨੂੰ ਧਰਮ ਦੀ ਪ੍ਰਾਪਤੀ ਹੋਵੇ, ਮੈਂ ਸਹੀ ਅਰਥਾਂ ਵਿੱਚ ਧਰਮੀ ਹੋ ਜਾਵਾਂ ਔਰ ਧਰਮ ਦੇ ਵਿੱਚ ਉੱਨਤੀ ਆਵੇ। ਇਹ ਕੋਈ ਵਿਰਲਾ ਆਉਂਦਾ ਹੈ। ਮਹਾਰਾਜ ਸਾਹਿਬ ਕਹਿੰਦੇ, ਧੰਦ ਪਿੱਟੇ ਸੰਸਾਰ ਸੱਚ ਨਾ ਭਾਇਆ। ਇਹ ਧੰਦਾ ਪਿੱਟਦੇ ਨੇ ਔਰ ਸੱਚ ਇਹਨਾਂ ਨੂੰ ਰੱਬ ਜਿਹੜਾ ਪਰਮਾਤਮਾ ਆ ਉਹ ਚੰਗਾ ਨਹੀਂ ਲੱਗਦਾ। ਤੇ ਫਿਰ ਮਹਾਰਾਜ ਕਬੀਰ ਸਾਹਿਬ ਕਹਿੰਦੇ, ਧੰਦਾ ਕਰਤਾ ਮਰ ਗਿਆ, ਭਾਈ ਰਹਿਆ ਨਾ ਬੰਧ। ਕੋਈ ਸੰਬੰਧੀ ਸੰਬੰਧ ਵਾਲਾ ਨਾ ਰਹਿ ਗਿਆ। ਕਿਉਂ? ਕਿਉਂਕਿ ਨਾਲ ਕੋਈ ਨਹੀਂ ਤੁਰਿਆ। ਉਹ ਧੰਦਾ ਵੀ ਔਰ ਇੱਥੇ ਰਹਿ ਗਿਆ। ਧੰਦਾ ਪਿੱਟੋ ਭਾਈਓ, ਕੂੜ ਕਮਾਵੋ, ਝੂਠ ਬੋਲਦੇ, ਧੰਦਾ ਕਰਦੇ, ਇੱਥੇ ਬਹੁਤ ਕੁਝ ਇਕੱਠਾ ਕੀਤਾ, ਪਰ ਪਿਆਰਿਓ ਤੁਰਨ ਵੇਲੇ ਕੁਝ ਨਾ ਨਾਲ ਹੋਇਆ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਕੌਡੀ ਕੌਡੀ ਜੋੜ ਕੇ, ਦੁਆਨੀ ਦੁਆਨੀ, ਦੁੱਕੀ ਦੁੱਕੀ, ਪੈਸਾ ਪੈਸਾ ਇਕੱਠਾ ਕਰਕੇ, ਕਬੀਰ ਕੌਡੀ ਕੌਡੀ ਜੋੜ ਕੇ ਜੋਰੈ ਲੱਖ ਕਰੋੜ, ਕਹਿਣ ਲੱਗੇ ਲੱਖਾਂ ਤੇ ਕਰੋੜਾਂ ਜਿਹੜੇ ਉਹਨੇ ਜੋੜ ਲੈਣਾ ਕੀਤੇ। ਸਿਕੰਦਰ ਆਜ਼ਮ ਦੀ ਨਾ ਇਹ ਵਾਰਤਾ ਆਉਂਦੀ ਆ। ਸਿਕੰਦਰ ਆਜ਼ਮ ਬਾਦਸ਼ਾਹ ਸੀਗਾ, ਉਹਨੇ ਬਹੁਤ ਰੁਪਇਆ ਇਕੱਠਾ ਕੀਤਾ ਤੇ ਜਦੋਂ ਉਸਨੇ ਧਨ ਦੀ ਨੁਮਾਇਸ਼ ਆਪਣੇ ਕੋਲ ਲਵਾ ਲਈ, ਕਹਿੰਦਾ ਜੇ ਧਨ ਜਿੰਨਾ ਹੈ ਕਿ ਮੈਨੂੰ ਬਚਾ ਨਹੀਂ ਸਕਦਾ। ਵੈਦ ਹਕੀਮ ਆਪਣੇ ਰਾਜ ਦੇ ਇਕੱਠੇ ਕਰ ਲਏ, ਕੋਈ ਐਸੀ ਦਵਾ ਦਿਓ ਜਿਹਦੇ ਨਾਲ ਮੈਂ ਬਚ ਜਾਵਾਂ। ਸਭਨਾਂ ਨੇ ਕਿਹਾ, ਸਿਕੰਦਰ, ਅੱਜ ਜਿਹੜਾ ਹੈ ਸਾਡੇ ਕੋਲ ਕੋਈ ਦਵਾਈ ਨਹੀਂ ਇਹ ਮੌਤ ਨੂੰ ਟਾਲ ਸਕੇ। ਸਿਕੰਦਰ ਨੇ ਬੜੇ ਤਰਲੇ ਲਏ, ਆਪਣੀਆਂ ਰਾਣੀਆਂ ਨੂੰ, ਆਪਣੇ ਪਰਿਵਾਰ ਨੂੰ ਕਿਹਾ, ਕੋਈ ਹੈ ਤੁਹਾਡੇ ਵਿੱਚੋਂ ਆਹ ਜਿਹੜਾ ਮੇਰੇ ਤੇ ਦੁੱਖ ਆ ਰਿਹਾ ਹੈ, ਇਹਦੇ ਚੋਂ ਕੁਝ ਹਿੱਸਾ ਲੈ ਲਓ ਜਾਂ ਮੇਰੀ ਜਗ੍ਹਾ ਤੇ ਕੋਈ ਪੈ ਜਾਵੋ। ਸਭਨਾਂ ਨੇ ਹੱਥ ਖੜੇ ਕਰ ਦਿੱਤੇ। ਅਖੀਰਲਾ ਸੰਦੇਸ਼ ਸੀ ਸਿਕੰਦਰ ਦਾ, ਕਹਿਣ ਲੱਗੇ, ਇੰਨਾ ਕੁ ਇਹ ਖਿਆਲ ਕਰਿਆ ਜੇ, ਮੈਂ ਚਲੇ ਜਾਣਾ, ਮੇਰਾ ਜਨਾਜ਼ਾ ਜਦੋਂ ਉੱਠੇ, ਜਦੋਂ ਮੇਰੀ ਅਰਥੀ ਮਹਿਲਾਂ ਚੋਂ ਬਾਹਰ ਕੱਢੀ ਜਾਏ, ਇਹ ਮੇਰੇ ਹੱਥ ਦੋਨੇ ਕਫਨ ਚੋਂ ਬਾਹਰ ਲਟਕਾਏ ਜਾਣ ਔਰ ਮੇਰੇ ਪੈਰ ਦੋਨੇ ਨੰਗੇ ਕੀਤੇ ਜਾਣ। ਦੁਨੀਆ ਨੂੰ ਜਾਂਦਾ ਜਾਂਦਾ ਮੈਂ ਇੱਕ ਸੰਦੇਸ਼ ਦੇ ਜਾਵਾਂ, ਦੁਨੀਆ ਦੇ ਲੋਗੋ, ਬੜਾ ਪੈਸਾ ਰੁਪਇਆ ਇਕੱਠਾ ਕੀਤਾ, ਖਜ਼ਾਨਾ ਇਕੱਠਾ ਕੀਤਾ, ਬੜੀਆਂ ਫੌਜਾਂ ਇਕੱਠੀਆਂ ਕੀਤੀਆਂ, ਬੜੇ ਵੈਦ ਹਕੀਮ ਰੱਖੇ, ਬੜੇ ਸੁਰੱਖਿਅਤ ਬਲ ਕਰੜੇ ਕੀਤੇ। ਅੱਜ ਦੁਨੀਆ ਦਾ ਬਾਦਸ਼ਾਹ ਚੱਲਿਆ ਹੈ ਹੱਥਾਂ ਤੋਂ ਖਾਲੀ ਤੇ ਪੈਰਾਂ ਤੋਂ ਨੰਗਾ। ਮਹਾਰਾਜ ਵੀ ਕਹਿੰਦੇ ਆ ਕਿ ਸੱਜਣਾ, ਉਹਨਾਂ ਸਾਰਿਆਂ ਨੇ ਔਰ ਨਾਂਗੇ ਪਾਂਵੋਂ ਤੇ ਗਏ, ਜਿਨਕੇ ਲੱਖ ਕਰੋੜ, ਪੈਰਾਂ ਹੱਥਾਂ ਤੋਂ ਨੰਗੇ ਗਏ, ਜਿਨ੍ਹਾਂ ਦੇ ਲੱਖਾਂ ਕਰੋੜਾਂ ਦੇ ਮਾਲਕ ਸੀ। ਇੱਥੇ ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ, ਕੌਡੀ ਕੌਡੀ ਜੋਰ ਕੈ ਜੋਰੈ ਲੱਖ ਕਰੋੜ, ਚਲਤੀ ਬਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਪੱਲੇ ਕੁਝ ਨਹੀਂ ਉਹ ਨਾਲ ਜਾਣਾ। ਦੇਖ ਇੱਥੇ ਬੜੇ ਬੜੇ ਧਨਾਢ ਹੋਏ ਰਾਵਣ ਵਰਗੇ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਉਹਨੇ ਜਿਹਦੀ ਲੰਕਾ ਸੋਨੇ ਦੀ ਸੀ ਨਾ, ਉਹਦੇ ਨਾਲ ਵੀ ਕੁਝ ਨਹੀਂ ਤੁਰਿਆ। ਮਨੁੱਖ ਤੇਰੇ ਨਾਲ ਕੀ ਤੁਰੇਗਾ? ਨਾਲ ਜਾਣ ਵਾਲਾ ਹੈ ਤੇ ਪਰਮਾਤਮਾ ਦਾ ਨਾਮ, ਉਹਨੂੰ ਜਿਹੜਾ ਹੈ ਤੂੰ ਆਰਾਧਨਾ ਕਰ, ਫੇਰ ਤੇਰੇ ਜੀਵਨ ਦੇ ਅੰਦਰ ਉੱਨਤੀ ਆਵੇਗੀ। ਇੱਥੇ ਸੰਸਾਰ ਦੇ ਵਿੱਚ ਸੰਸਾਰੀ ਵਸਤੂਆਂ ਨੂੰ ਤੱਕ ਕੇ ਨਾ, ਜੀਵ ਦੀ ਫਿਤਰਤ ਇਹ ਹੋ ਗਈ ਆ, ਇਹ ਇਹਨਾਂ ਦੇ ਵਿੱਚ ਹੱਸਦਾ ਖੇਡਦਾ ਇਹਨਾਂ ਸੁਵਿਧਾਵਾਂ ਨੂੰ ਮਾਣਦਾ ਹੋਇਆ, ਜਿਹਨੇ ਸੁਵਿਧਾਵਾਂ ਉਪਲਬਧ ਕਰਵਾਈਆਂ, ਜਿਹਨੇ ਬਖਸ਼ਿਸ਼ਾਂ ਦਿੱਤੀਆਂ ਨੇ, ਉਹ ਦਾਤੇ ਨੂੰ ਭੁੱਲ ਗਿਆ। ਮੇਰੀ ਸੱਚੀ ਸਰਕਾਰ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਕਹਿੰਦੇ ਖਾਣਾ, ਪੀਣਾ, ਸੌਣਾ, ਔਰ ਇੱਥੇ ਸੰਸਾਰ ਵਿੱਚ ਆ ਕੇ ਮਹਾਰਾਜ ਕਹਿੰਦੇ ਖਾਣਾ, ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ ਮਰਨਾ। ਸਭ ਕੁਝ ਇਹਨੂੰ ਚੇਤੇ ਆ। ਖਾਣਾ ਪਰ ਜਦੋਂ ਮਰਜ਼ੀ ਮਿਲ ਜਾਵੇ, ਔਰ ਪੀਣਾ, ਪਿਆਸ ਲੱਗੀ, ਹੋਰ ਵਸਤੂਆਂ ਦਾ ਸੇਵਨ ਕਰਨਾ ਤੇ ਖਿੜਖੜਾ ਕੇ ਸਭਾਵਾਂ ਦੇ ਵਿੱਚ ਹੱਸਣਾ, ਔਰ ਜਾਂ ਪਰਿਵਾਰ ਵਿੱਚ ਤੇ ਸੌਣਾ, ਨੀਂਦਰਾ ਲੈਣਾ। ਔਰ ਜੇ ਕੁਝ ਇਹਨੂੰ ਭੁੱਲਿਆ ਹੈ ਨਾ, ਉਹ ਮੌਤ ਭੁੱਲ ਗਈ ਤੇ ਮਾਲਕ ਭੁੱਲ ਗਿਆ, ਵਿਸਰ ਗਿਆ ਹੈ ਮਰਨਾ, ਭੁੱਲ ਗਿਆ। ਮਹਾਰਾਜ ਕਹਿੰਦੇ ਖਸਮ ਵਿਸਾਰ ਖੁਆਰੀ ਕੀਨੀ, ਖਸਮ ਨੂੰ ਭੁੱਲ ਗਿਆ, ਪਰਮਾਤਮਾ ਨੂੰ ਭੁੱਲ ਗਿਆ ਤੇ ਖੁਆਰ ਹੋ ਗਿਆ, ਬਰਬਾਦੀ ਹੋਣ ਲੱਗ ਪਈ, ਧ੍ਰਿਗ ਜੀਵਨ ਨਹੀਂ ਰਹਿਣਾ, ਤੇਰੇ ਜੀਵਨ ਨੂੰ ਲਾਹਨਤ ਏ, ਇੱਥੇ ਨਹੀਂ ਰਹਿਣ ਪਾਵੇਂਗਾ, ਇੱਥੋਂ ਜਾਣਾ ਪੈਣਾ ਈ। ਮਹਾਰਾਜ ਗੁਰੂ ਅੰਗਦ ਸਾਹਿਬ ਸੱਚੀ ਸਰਕਾਰ ਕਹਿੰਦੇ ਸੱਜਣਾ, ਇੱਥੋਂ ਸੰਸਾਰ ਤੋਂ ਸਭਨਾਂ ਨੇ ਕੂਚ ਕਰਨਾ ਹੈ। ਮਹਾਰਾਜ ਕਿਰਪਾ ਕਰਦੇ ਮੁਹੱਲੇ ਦੇ ਦੁਆਰਾ ਕਹਿਣ ਲੱਗੀ, ਰਾਤ ਕਾਰਨ ਧਨ ਸੰਚੀਐ, ਭਲਕੇ ਚੱਲਣ ਹੋਏ। ਮਹਾਰਾਜ ਸਾਹਿਬ ਮਿਹਰ ਕਰਦੇ, ਸਾਰਾ ਦਿਨ ਕਿਸੇ ਨੇ ਮਜ਼ਦੂਰੀ ਕੀਤੀ ਤੇ ਮਜ਼ਦੂਰੀ ਕਰਕੇ ਧਨ ਇਕੱਠਾ ਕਰਕੇ ਰਾਤ ਨੂੰ ਆਇਆ ਸਕੂਨ ਦੀ ਰੋਟੀ ਖਾਵਾਂਗੇ। ਔਰ ਧਨ ਕਮਾਇਆ ਤੇ ਵਿਦੇਸ਼ ਵਿੱਚ ਕਿਤੇ ਬਾਹਰ ਇਕੱਠਾ ਕੀਤਾ ਤੇ ਇਕੱਠਾ ਕਰਕੇ ਪੋਟਲੀ ਬੰਨ੍ਹ ਕੇ ਹੁਣ ਕਹਿੰਦਾ ਆ, ਅੱਜ ਦੀ ਰਾਤ ਇੱਥੇ ਆ ਤੇ ਕੱਲ੍ਹ ਨੂੰ ਨਾਲ ਲੈ ਕੇ ਜਾਵਾਂਗੇ ਤੇ ਚੱਲ ਕੇ ਸੁੱਖਾਂ ਦੇ ਨਾਲ ਬੈਠਾਂਗੇ, ਖਰਚਾਂਗੇ, ਖਾਵਾਂਗੇ। ਮਹਾਰਾਜ ਕਹਿੰਦੇ ਆ, ਰਾਤ ਕਾਰਨ ਧਨ ਸੰਚੀਐ, ਭਲਕੇ ਚੱਲਣ ਹੋਏ। ਸੱਜਣਾ, ਭਲਕੇ ਕੱਲ੍ਹ ਨੂੰ ਔਰ ਚਾਲਾ ਮਾਰਨਾ ਆ। ਰਾਤ ਤੇ ਜ਼ਿੰਦਗੀ ਅੰਧੇਰਾ ਆ, ਅਗਿਆਨਤਾ ਦਾ, ਅਵਿਦਿਆ ਦੀ ਰਾਤ, ਇਹਦੇ ਅੰਦਰ ਔਰ ਸੱਜਣਾ ਕੱਲ੍ਹ ਤੁਰ ਜਾਣਾ ਆ, ਪਤਾ ਨਹੀਂ ਚੱਲਣ ਅੱਜ ਕੇ ਕੱਲ੍ਹ, ਪਤਾ ਨਹੀਂ ਅੱਜ ਤੁਰਨਾ ਹੈ ਕਿ ਕੱਲ੍ਹ ਤੁਰਨਾ ਹੈ। ਮਹਾਰਾਜ ਸਾਹਿਬ ਮਿਹਰ ਕਰਦੇ ਨੇ, ਇਹ ਮਨੁੱਖ ਨੂੰ ਪਤਾ ਹੀ ਨਹੀਂ, ਇਹ ਵਿਸਾਰ ਦਿੱਤਾ ਨਾਨਕ ਨਾਲ ਨਾ ਚੱਲਣੀ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਕਹਿੰਦੇ, ਜਿਹੜਾ ਇਕੱਠਾ ਕੀਤਾ ਹੋਇਆ ਬਾਹਰੀ ਧਨ ਆ ਨਾ, ਧਰਮ ਤੂੰ ਕਮਾਇਆ ਨਹੀਂ, ਧਨ ਬਾਹਰ ਦਾ ਇਕੱਠਾ ਕਰਦਾ ਰਿਹਾ ਪਾਪਾਂ ਕਰਕੇ। ਮਹਾਰਾਜ ਸਾਹਿਬ ਕਹਿੰਦੇ ਠੱਗੀਆਂ ਠੋਰੀਆਂ ਮਾਰਦਾ ਹੋਇਆ, ਸੱਚੀ ਸਰਕਾਰ ਕਹਿੰਦੇ ਨਾਲ ਨਾ ਚੱਲਈ, ਇਹ ਤੇਰੇ ਨਾਲ ਨਹੀਂ ਤੁਰਨਾ। ਹਾਂ, ਇਹਦੇ ਕਾਰਨ ਕੀਤੇ ਪਾਪ, ਔਰ ਉਹਨਾਂ ਦਾ ਜਿਹੜਾ ਦੁੱਖ ਮਿਲਣਾ ਹੈ ਉਹ ਤੇਰੇ ਨਾਲ ਹੋਵੇਗਾ। ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਜਦੋਂ ਪਕੜ ਕੇ ਅੱਗੇ ਲਾ ਲਿਆ ਨਾ, ਜਿਵੇਂ ਸਿਕੰਦਰ ਦੇਖਦਾ ਰਹਿ ਗਿਆ ਕਿ ਜਿਹੜੀ ਮਾਇਆ ਮੈਂ ਇੰਨੇ ਯੁੱਧਾਂ ਨਾਲ ਇਕੱਠੀ ਕੀਤੀ, ਅੱਜ ਉਹ ਵੀ ਕਿਸੇ ਕੰਮ ਨਹੀਂ। ਇੰਨੀਆਂ ਇੰਨੀਆਂ ਤਨਖਾਹਾਂ ਦੇ ਕੇ ਵੈਦ ਰੱਖੇ, ਉਹ ਵੀ ਕਿਸੇ ਕੰਮ ਨਹੀਂ। ਇੰਨੀਆਂ ਫੌਜਾਂ ਰੱਖੀਆਂ, ਕਿਲੇ ਬਣਾਏ, ਪਰਿਵਾਰ ਰਾਣੀਆਂ ਨੂੰ ਪਾਲਿਆ, ਅੱਜ ਕੋਈ ਵੀ ਮੇਰੇ ਨਾਲ ਜਾਣ ਨੂੰ ਤਿਆਰ ਨਹੀਂ। ਪਛਤਾਉਂਦਾ ਹੈ, ਮੈਂ ਕੀਤਾ ਕੀ? ਮੈਂ ਇੱਥੇ ਇੰਨਾ ਚਿਰ ਰਿਹਾ, ਬਾਦਸ਼ਾਹਤ ਕਰਦਾ ਰਿਹਾ, ਓਏ ਮੈਂ ਆਪਣੇ ਵਾਸਤੇ ਕੁਝ ਵੀ ਨਾ ਕਰ ਸਕਿਆ। ਕਹਿੰਦੇ ਫਿਰ ਬੰਦੇ ਨੂੰ, ਮਨੁੱਖ ਨੂੰ, ਜੀਵ ਨੂੰ ਇਹ ਪਛਤਾਵਾ ਹੁੰਦਾ ਹੈ ਕਿ ਮੈਂ ਇੱਥੇ ਕੁਝ ਵੀ ਨਹੀਂ ਕਮਾ ਸਕਿਆ ਜੋ ਮੇਰੇ ਨਾਲ ਤੁਰੇ, ਜੋ ਮੇਰੇ ਨਾਲ ਜਾਵੇ ਸੰਸਾਰ ਤੋਂ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਕੁਝ ਐਸਾ ਕਰ ਜਿਹੜਾ ਅੱਗੇ ਨਾਲ ਜਾਵੇਗਾ। ਨਾਲ ਕੀ ਜਾਵੇਗਾ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਹ ਮਾਤ ਪਿਤਾ ਸੁਤ ਮੀਤ ਨ ਭਾਈ ਮਨ, ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਨਾਮ ਨਾਲ ਚੱਲਣਾ ਹੈ। ਮਹਾਰਾਜ ਮਿਹਰ ਕਰਦੇ, ਮੇਰੀ ਮੇਰੀ ਕਿਆ ਕਰਹਿ, ਜਿਨ ਦੀਆ ਸੋ ਪ੍ਰਭ ਲੋੜ। ਕੀ ਮੇਰੀ ਮੇਰੀ ਲਾਈਓ, ਆ ਮੇਰਾ ਉਹ ਮੇਰਾ। ਕਹਿੰਦੇ ਜਿਹੜੇ ਪ੍ਰਭੂ ਨੇ ਤੈਨੂੰ ਬਣਾਇਆ, ਉਹਨਾਂ ਨੂੰ ਲੋੜ, ਉਹਦੀ ਚਾਹਤ ਪ੍ਰਗਟ ਕਰ, ਉਹਦਾ ਇਸ਼ਕ ਹੋ, ਉਹਦੀ ਸੰਭਾਲ ਕਰ। ਮਹਾਰਾਜ ਕਹਿੰਦੇ ਸਰਪਰ ਉੱਠੀ ਚੱਲਣਾ, ਸਰਪਰ ਦਾ ਮਾਇਨਾ ਜ਼ਰੂਰ ਅੱਜ ਜਾਂ ਕੱਲ ਇਹ ਸੰਸਾਰ ਨੂੰ ਛੱਡ ਕੇ ਟੁਰਨਾ। ਸਰ ਪਰ ਉੱਠੀ ਚੱਲਣਾ, ਛੱਡ ਜਾਸੀ ਲੱਖ ਕਰੋੜ। ਲੱਖਾਂ ਤੇ ਕਰੋੜਾਂ ਬਾਹਰ ਦਾ ਧਨ ਹੋਵੇ, ਉਹ ਤੇਰੇ ਕਿਸੇ ਕੰਮ ਦਾ ਨਹੀਂ ਹੋਣਾ, ਉਹਦੇ ਚੋਂ ਤੇਰੇ ਕੁਝ ਨਾਲ ਨਹੀਂ ਜਾਣਾ। ਕੁਝ ਐਸਾ ਕਰ ਕਿ ਪਰਮਾਤਮਾ ਨੂੰ ਅਰਾਧ, ਤੇਰੇ ਉਹ ਨਾਲ ਤੁਰੇਗਾ। ਮਹਾਰਾਜ ਗੁਰੂ ਅੰਗਦ ਸਾਹਿਬ ਕਿਰਪਾ ਕਰਦੇ, ਮਹੱਲਾ ਦੂਜਾ, ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਰਿਵਾਰਕ, ਸੰਸਾਰਕ, ਵਿਵਹਾਰਕ, ਕਾਰੋਬਾਰਕ ਧੰਦਿਆਂ ਦੇ ਮੋਹ ਵਿੱਚ ਬੰਨਿਆ ਹੋਇਆ ਜੀਵ ਜਿਹੜਾ ਨਾ ਚੱਟੀ ਭਰ ਰਿਹਾ ਔਰ ਇਕੱਠਾ ਕਰ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹਦੇ ਨਾਲ ਕੋਈ ਗੁਣ, ਕੋਈ ਇਹਦੇ ਜੀਵਨ 'ਚ ਉੱਨਤੀ ਨਹੀਂ ਆਉਣ ਲੱਗੀ। ਅੰਦਰੂਨੀ ਤੇ ਬਾਹਰੀ ਤੌਰ ਤੇ ਜਿਨ੍ਹਾਂ ਲਈ ਇਹ ਕਰਦਾ ਹੈ, ਉਹਨਾਂ ਤੇ ਉਪਕਾਰ ਉਹਨਾਂ ਨੇ ਤੇਰਾ ਕੋਈ ਨਹੀਂ ਸਮਝਣਾ, ਇਹਨੇ ਬੜਾ ਮੇਰੇ ਤੇ ਉਪਕਾਰ ਕੀਤਾ, ਸਾਡੇ ਬਜ਼ੁਰਗਾਂ ਨੇ ਆਹ ਕੀਤਾ, ਉਹ ਕੀਤਾ। ਪਹਿਲੀ ਗੱਲ ਤਾਂ ਜਿਉਂਦੇ ਜੀ ਕੰਮ ਹੋ ਜਾਂਦਾ। ਉਹ ਬੜੇ ਗੁਰਮੁਖ ਪਰਿਵਾਰ ਨੇ ਜਿਨ੍ਹਾਂ ਵਿੱਚ ਬਜ਼ੁਰਗਾਂ ਦੀ ਸੇਵਾ ਹੁੰਦੀ ਹੈ, ਤੇ ਨਹੀਂ ਤਾਂ ਬਜ਼ੁਰਗਾਂ ਨੇ ਜਿੰਨੀ ਕੁ ਉਹਨਾਂ ਵਿੱਚ ਹਿੰਮਤ ਹੁੰਦੀ ਆ, ਘਰ ਪਰਿਵਾਰ ਭੋਏਂ ਭਾਂਡਾ ਬਣਾ ਕੇ ਦਿੱਤਾ ਹੁੰਦਾ ਹੈ ਤੇ ਬੱਚੇ ਉਹਨਾਂ ਨੂੰ ਠੇਡੇ ਮਾਰਦੇ ਹੁੰਦੇ, ਠੁੱਡੇ ਮਾਰਦੇ, ਕਬੋਲ ਬੋਲਦੇ ਹੁੰਦੇ। ਜਿਉਂਦੇ ਜੀ ਜਿਹੜੇ ਕਰਦੇ ਨੇ ਸਭ ਕੁਝ ਤੁਹਾਡੇ ਤੋਂ ਲੈ ਕੇ, ਜਿਨ੍ਹਾਂ ਨੂੰ ਇਹ ਪਤਾ ਹੈ ਕਿ ਇਹਨਾਂ ਦੇ ਜਾਣ ਤੋਂ ਬਾਅਦ ਸਭ ਕੁਝ ਸਾਡਾ ਹੈ, ਸਾਰੀਆਂ ਸੁਵਿਧਾ ਬਣਾ ਕੇ ਦਿੱਤੀਆਂ, ਫੇਰ ਵੀ ਉਹ ਲਾਹਣਤਾਂ ਪਏ ਪਾਉਂਦੇ ਜਿਉਂਦੇ ਜੀ। ਓਏ ਅਜੇ ਤੇਰੇ ਕੋਲ ਬਜ਼ੁਰਗਾ ਸਵਾਸ ਬਾਕੀ, ਸਮਾਂ ਬਾਕੀ ਏ, ਤੈਨੂੰ ਪਹਿਲਾਂ ਸਮਝ ਆਉਣਾ ਚਾਹੀਦਾ ਜੇ ਅੱਜ ਹੀ ਇਹ ਹਾਲਤ ਏ ਤੇ ਜਿੱਦਣ ਮੇਰੇ ਤੇ ਮੌਤ ਆਉਣ ਲੱਗੀ ਉਦਣ ਕਿੰਨੇ ਮੇਰਾ ਵਾਰਸ ਬਣਨਾ? ਉਦਣ ਰੱਬ ਨੇ ਬਣਨਾ। ਫਿਰ ਰੱਬ ਵਾਲਾ ਧਨ ਕਿਉਂ ਨਹੀਂ ਇਕੱਠਾ ਕਰਦਾ? ਜਿਹਨੇ ਤੈਨੂੰ ਅੱਗੇ ਵੀ ਜਗ੍ਹਾ ਦੇਣੀ, ਉਹਨੂੰ ਕਿਉਂ ਨਹੀਂ ਜਪਦਾ? ਮਹਾਰਾਜ ਸਾਹਿਬ ਕਹਿੰਦੇ ਇਹਨਾਂ ਉਪਕਾਰ ਕੋ ਨਹੀਂ ਜਾਣਨਾ। ਧੀਆਂ ਪੁੱਤਰ ਵੀ ਨਾ ਕਈ ਵਾਰ ਕਹਿ ਦੇਣਗੇ, ਪਰਿਵਾਰ ਵੀ ਘਰ ਚੋਂ ਕਈ ਵਾਰ ਕਹਿ ਦੇਗਾ, ਲੈ ਤੇਰਾ ਫਰਜ਼ ਹੈ ਕਿ ਤੂੰ ਕਰਨਾ, ਕਰਨਾ ਨਹੀਂ, ਇਹ ਗੁੜ ਖਾਂਦੇ ਕਰਨੇ। ਮਹਾਰਾਜ ਸਾਹਿਬ ਕਹਿੰਦੇ ਉਹ ਭਲਿਆ ਇਹਨੇ ਫਰਜ਼ ਨਿਭਾਇਆ ਤੇ ਤੂੰ ਕੀ ਕੀਤਾ? ਤੈਨੂੰ ਕਬੋਲ ਬੋਲਣ ਦਾ ਸਰਟੀਫਿਕੇਟ ਕਿੰਨੇ ਦੇ ਦਿੱਤਾ? ਤੈਨੂੰ ਧੱਕੇ ਮਾਰਨ ਦਾ ਸਰਟੀਫਿਕੇਟ ਕਿੰਨੇ ਦੇ ਦਿੱਤਾ ਕਿ ਇਹ ਪਰਉਪਕਾਰ ਕਰੇ, ਇਹ ਫਰਜ਼ ਨਿਭਾਵੇ ਤੇ ਤੂੰ ਧੱਕੇ ਮਾਰ ਮਾਰ ਕੇ ਬਾਹਰ ਕੱਢ, ਤੂੰ ਕਬੋਲ ਬੋਲ ਬੋਲ ਬਾਹਰ ਕੱਢ। ਕਹਿੰਦੇ ਮਹਾਰਾਜ ਕਹਿੰਦੇ ਸੱਜਣਾ, ਇਹ ਦੁਨੀਆ ਇਹ ਨਹੀਂ ਉਪਕਾਰ ਜਾਂਦੇ, ਉਹ ਪਰਿਵਾਰ ਵਿਰਲੇ ਨੇ। ਇਹ ਨਹੀਂ ਕਿ ਵਿਨਾਸ਼, ਬੜੇ ਪਰਿਵਾਰ ਵਿਰਲੇ ਜਿੰਨਾ ਘਰਾਂ ਦੇ ਵਿੱਚ ਮਾਤਾ ਪਿਤਾ ਦਾ ਪੂਜਨ ਹੁੰਦਾ ਹੈ। ਤੇ ਮੈਂ ਅੱਗੇ ਵੀ ਕਈ ਵਾਰ ਬਿਆਨ ਕੀਤਾ ਹੈ, ਜਿਹੜਾ ਆਪਣੇ ਮਾਂ ਬਾਪ ਦੀ ਸੇਵਾ ਨਹੀਂ ਨਾ ਕਰਦਾ, ਯਾਦ ਰੱਖਣਾ ਔਰ ਉਹਦੇ ਨਾਲ ਉਹੋ ਜਿਹੀ ਹੋਣੀ ਜੇ। ਔਰ ਜਿੰਨਾ ਆਪਾਂ ਜੋ ਕੁਝ ਸੰਸਾਰ ਵਿੱਚ ਕਰਦੇ ਨਾ, ਉਹ ਆਪਣੇ ਵੱਲੇ ਦੁੱਗਣਾ ਹੋ ਕੇ ਆਉਂਦਾ ਹੈ। ਤੇ ਜੇ ਆਪਾਂ ਆਪਦੀ ਮਾਂ ਨੂੰ, ਆਪਦੇ ਬਾਪ ਨੂੰ, ਸੱਸ ਨੂੰ, ਸਹੁਰੇ ਨੂੰ ਗਾਲੀ ਗਲੋਚ ਕੀਤਾ ਤੇ ਪਰਤ ਕੇ ਸਾਡੀਆਂ ਨੂੰਹਾਂ ਧੀਆਂ ਵੀ ਆਉਣੀਆਂ ਨੇ, ਵਾਰੀ ਸਾਡੀ ਵੀ ਆਉਣੀ ਏ, ਅਸੀਂ ਵੀ ਉਸ ਅਵਸਥਾ 'ਚ ਆਉਣਾ ਹੈ, ਹੋਣੀ ਸਾਡੇ ਨਾਲ ਵੀ ਹੈ। ਫਿਰ ਅਸੀਂ ਚੀਕਾਂ ਮਾਰਦੇ ਹਾਂ। ਮਹਾਰਾਜ ਸਾਹਿਬ ਕਹਿੰਦੇ ਬੀਜ ਹੀ ਮਾੜਾ ਬੋਇਆ ਹੈ ਤੇ ਫਸਲ ਤਾਂ ਉਹ ਆਉਣੀ ਆਉਣੀ ਆ। ਬੀਜ ਇੱਕ ਬੀਜੀ ਦਾ ਨਾ ਕਣਕ ਦਾ, ਤੇ ਇੱਕ ਚ ਉਹਦੇ ਸਿੱਟੇ ਚ ਅੱਗੇ ਦਾਣੇ ਕਿੰਨੇ ਮਿਲਦੇ। ਤੇ ਇੱਕ ਗੱਲ ਮਾੜੀ, ਇੱਕ ਔਗਣ ਬੀਜਿਆ, ਯਾਦ ਰੱਖ ਲੈਣਾ ਕਿੰਨੇ ਵਾਪਸ ਮਿਲਨੇ ਨੇ ਔਗਣਾਂ ਦੇ ਭੰਡਾਰ ਭਰੇ ਹੋਏ। ਤੇ ਫਿਰ ਚੀਕਾਂ ਨਿਕਲ ਜਾਂਦੀਆਂ। ਜਿਹੜਾ ਆਪ ਨਹੀਂ ਸੇਵਾ ਕਮਾਉਂਦਾ ਉਹਨੂੰ ਧੱਕੇ ਪੈਂਦੇ। ਮਹਾਰਾਜ ਕਹਿੰਦੇ ਕਿਉਂ ਧਰਮ ਨਹੀਂ ਕਮਾਇਆ, ਧਰਮ ਦੀ ਕਮਾਈ ਨਹੀਂ ਕੀਤੀ, ਔਰ ਇਹਨਾਂ ਨੇ ਉਪਕਾਰ ਨਹੀਂ ਜਾਣਨਾ। ਪ੍ਰਭੂ ਦਾ ਆਰਾਧਨ ਕਰ ਔਰ ਪ੍ਰਭੂ ਨੂੰ ਜਪ, ਉਹਨੂੰ ਸਿਮਰ। ਸੱਚੀ ਸਰਕਾਰ ਕਹਿੰਦੇ ਛੇਤੀ ਖੁਸ਼ੀ ਸਵਾਰੀਐ, ਇਹਨਾਂ ਨਾਲ ਜੁੜ ਕੇ ਇਹਨਾਂ ਦੇ ਮੋਹ ਵਿੱਚ ਬੱਧਾ ਹੋਇਆ ਔਰ ਖੁਸ਼ੀ ਨਹੀਂ ਉਹ ਤੈਨੂੰ ਮਿਲਣੀ। ਖੁਸ਼ੀ ਮਿਲੇਗੀ ਕਦੋਂ? ਜਦੋਂ ਨਿਸ਼ਕਾਮ ਕਰਮ ਕੀਤੇ। ਅਸੀਂ ਨਿਤਨੇਮ ਕਰੀਏ, ਅਸੀਂ ਸੇਵਾ ਕਰੀਏ, ਅਸੀਂ ਸਿਮਰਨ ਕਰੀਏ, ਅਸੀਂ ਬਾਣੀ ਪੜ੍ਹੀਏ, ਬਾਣੀ ਘਰ ਵਿੱਚ ਪੜ੍ਹਾਈਏ ਕਿਸੇ ਗੁਰਸਿੱਖ ਤੋਂ, ਤੇ ਕਹਿੰਦੇ ਬਾਬਾ ਜੀ ਕਿਰਪਾ ਕਰਕੇ ਅਰਦਾਸ ਕਰ ਦਿਓ, ਪਰਿਵਾਰ ਚੜ੍ਹਦੀ ਕਲਾ ਵਿੱਚ, ਕਾਰੋਬਾਰ ਚੜ੍ਹਦੀ ਕਲਾ ਵਿੱਚ, ਪਰਿਵਾਰ ਪੁੱਤਰ ਧੀਆਂ ਚੜ੍ਹਦੀ ਕਲਾ ਵਿੱਚ, ਪੋਤੇ ਦੋਹਤੇ ਦੋਹਤੀਆਂ ਚੜ੍ਹਦੀ ਕਲਾ ਵਿੱਚ, ਉਹਨਾਂ ਦੇ ਵੀਜ਼ੇ ਲੱਗ ਜਾਣ, ਉਹਨਾਂ ਨੂੰ ਪੀਆਰ ਮਿਲ ਜਾਏ, ਉਹ ਪੱਕੇ ਹੋ ਜਾਣ। ਗੁਰਮੁਖੋ, ਜਿਹੜਾ ਕੁਝ ਕੀਤਾ ਸੀ ਉਹਦਾ ਤਾਂ ਪ੍ਰਮਾਤਮਾ ਤੋਂ ਉਹ ਕੁਝ ਲੈ ਲਿਆ, ਆਪਣੇ ਵਾਸਤੇ ਕੁਝ ਨਹੀਂ ਨਾ ਕੀਤਾ, ਤੇ ਫਿਰ ਮਿਲੇਗਾ ਕੀ? ਮਿਲਣਾ ਕੁਝ ਨਹੀਂ। ਪਰਮਾਤਮਾ ਦਾ ਨਾਮ ਜਪਿਆ, ਸੇਵਾ ਕੀਤੀ, ਸਿਮਰਨ ਕੀਤਾ, ਉਹਦੇ ਨਾਲ ਆਦਾਨ ਪ੍ਰਦਾਨ ਕੀਤਾ। ਕੁਝ ਜੇ ਸਿਮਰਨ ਕੀਤਾ, ਉਹਨੂੰ ਕਿਹਾ ਤੂੰ ਮੇਰਾ ਇਹ ਕੰਮ ਕਰ, ਮੈਂ ਤੇਰਾ ਕੀਤਾ, ਮੈਂ ਨਾਮ ਜਪਿਆ ਨਾ, ਤੂੰ ਇਹਦੇ ਵੱਟੇ ਮੇਰਾ ਇਹ ਕੰਮ ਕਰ ਦੇ, ਮੈਂ ਸੇਵਾ ਕੀਤੀ ਨਾ, ਤੂੰ ਇਹਦੇ ਵੱਟੇ ਮੇਰਾ ਇਹ ਕੰਮ ਕਰ ਦੇ। ਉਹ ਤਾਂ ਐਉਂ ਕਰਾ ਲਿਆ। ਕੁਝ ਉਹ ਵੀ ਰੱਖੀਏ ਜਿਹੜਾ ਸਾਡੇ ਨਾਲ ਚੱਲੇ। ਕਿਤੇ ਸੇਵਾ ਕਰਕੇ ਕੁਝ ਨਾ ਮੰਗੀਏ, ਕਿਤੇ ਜਪਜੀ ਸਾਹਿਬ ਪੜ੍ਹ ਕੇ, ਪੰਜ ਬਾਣੀਆਂ ਦਾ ਨਿਤਨੇਮ ਕਰਕੇ, ਸਿਮਰਨ ਕਰਕੇ ਕੁਝ ਨਾ ਮੰਗੀਏ। ਦਾਤਾ ਤੂੰ ਚਾਹੀਦਾ ਹੈ, ਤੇਰਾ ਆਸਰਾ ਚਾਹੀਦਾ ਹੈ, ਤੇਰੇ ਬਗੈਰ ਕੋਈ ਨਹੀਂ। ਫਿਰ ਉਹ ਜ਼ਿੰਦਗੀ ਸੁੱਖਾਂ ਨਾਲ ਇੱਥੇ ਵੀ ਤੇ ਉੱਥੇ ਵੀ ਬਸਰ ਹੋਵੇਗੀ। ਮਹਾਰਾਜ ਸਾਹਿਬ ਕਹਿੰਦੇ ਜਦੋਂ ਨਿਸ਼ਕਾਮ ਹੋ ਕੇ ਔਰ ਪਰਮਾਤਮਾ ਨੂੰ ਜਪਿਆ, ਆਰਾਧਿਆ, ਮਹਾਰਾਜ ਮਿਹਰ ਕਰਦੇ ਨੇ, ਫਿਰ ਜਿਹੜਾ ਹੈ ਔਰ ਉਹਦੇ ਨਾਲ ਜੁੜ ਕੇ ਪਰਿਪੂਰਨ ਪਰਮਾਤਮਾ ਕਿਰਪਾ ਕਰਦਾ, ਤੇਰੇ ਸਾਰੇ ਕਾਜ ਸਵਾਰੇਗਾ। ਉਹ ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ, ਸ੍ਰੇਸ਼ਟਤਾਈ ਦੇ ਨਾਲ ਤੇਰੇ ਕਾਰਜ ਸਵਰ ਜਾਣਗੇ। ਇਹ ਕਦੋਂ ਕਾਰਜ ਸਵਰਦੇ ਨੇ ਜੀ? ਜਬ ਲਗ ਮੇਰੀ ਮੇਰੀ ਕਰੈ, ਜਿੰਨਾ ਚਿਰ ਮੇਰੀ ਮੇਰੀ ਕਰਦਾ, ਮੇਰਾ ਆ, ਮੇਰਾ ਆ, ਮੇਰੀ ਮੇਰੀ ਕਿਆ ਕਰੈ, ਜਿਨ ਦੀਆ ਸੋ ਪ੍ਰਭ ਲੋੜ। ਇੱਥੇ ਤਾਂ ਮੇਰੀ ਮੇਰੀ ਕਰਦਾ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਦ ਮੇਰੀ ਮੇਰੀ ਮਿਟ ਜਾਏ, ਜਦੋਂ ਮੈਂ ਮੇਰੀ ਮਿਟੇਗੀ, ਪ੍ਰਭ ਕਾਜ ਸਵਾਰੇ ਆਏ। ਫਿਰ ਪ੍ਰਭੂ ਕਾਰਜ ਸਵਾਰ ਦਿੰਦਾ ਹੈ। ਮਹਾਰਾਜ ਮਿਹਰ ਕਰਦੇ ਨੇ। ਮਹੱਲੇ ਦੇ ਦੁਆਰਾ ਗੁਰੂ ਅੰਗਦ ਸਾਹਿਬ ਸੱਚੀ ਸਰਕਾਰ, ਮਨ ਹਠ ਤਰਫ ਨਾ ਜਿਪਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਦੇ ਹਠ ਕਰਕੇ ਤਰਫ, ਔਰ ਕਹੀਏ ਮਹਾਰਾਜ ਸਾਹਿਬ ਕਹਿੰਦੇ ਪਾਸਾ, ਮਨ ਦਾ ਹਠ ਕਰਕੇ ਇਧਰਲੇ ਪਾਸੇ ਤੋਂ ਉਧਰਲਾ ਪਾਸਾ ਜਿੱਤਿਆ ਨਹੀਂ ਜਾਣਾ, ਪਹੁੰਚਿਆ ਨਹੀਂ ਜਾਣਾ। ਮਨ ਦੇ ਖਿਆਲਾਂ ਕਰਕੇ ਮਾਲਕ ਦੀ ਕਿਰਪਾ ਨਾਲ ਪਹੁੰਚਿਆ ਜਾਣਾ ਹੈ ਮਾਲਕ ਵਾਲੇ ਕਿਨਾਰੇ ਤੇ, ਮਨ ਦੇ ਹਠ ਕਰਕੇ ਨਹੀਂ। ਮਨ ਹਠ ਤਰਫ ਨਾ ਜਿਪਈ ਜੇ ਬਹੁਤਾ ਘਾਲੇ। ਕਹਿੰਦੇ ਹਠ ਕਰਕੇ ਕਿ ਮੈਂ ਆ ਕਰਦਾ, ਮੈਂ ਉਹ ਕਰਾਂਗਾ, ਕਹਿੰਦੇ ਜਿੰਨੀ ਮਰਜ਼ੀ ਘਾਲਣਾ ਘਾਲੀ ਜਾ, ਕੁਝ ਪੱਲੇ ਨਹੀਂ ਪੈਣਾ।
ਪੱਲੇ ਉਦਣ ਪੈਣਾ ਈ ਜਦੋਂ ਉਹਨੇ ਕਿਰਪਾ ਕੀਤੀ। ਔਰ ਇੱਥੇ ਪਿਆਰਿਆ ਪਰਮਾਤਮਾ ਨੂੰ ਮਿਲਣਾ ਹੈ ਤੇ ਉਹਦੀ ਕਿਰਪਾ ਮੰਗ। ਮਹਾਰਾਜ ਕਹਿੰਦੇ, ਤਰਫ ਜਿਨੇ ਸਤ ਭਾਉ, ਜਿਹਨੇ ਪਰਮਾਤਮਾ ਦੀ ਤਰਫ ਪਾਸੇ ਜਾਣਾ ਹੈ ਤੇ ਔਰ ਅੰਦਰ ਨੂੰ ਜਿਨੇ ਜਿੱਤੇ ਤੇ ਸਤ ਪਰਮਾਤਮਾ ਦਾ ਅੰਦਰ ਭਾਉ ਪ੍ਰੇਮ ਹੋਵੇ, ਪਰਮਾਤਮਾ ਨਾਲ ਅੰਦਰੋਂ ਪ੍ਰੇਮ ਹੋਵੇ। ਮਹਾਰਾਜ ਸਾਹਿਬ ਕਹਿੰਦੇ, ਜਨ ਨਾਨਕ ਸ਼ਬਦ ਵਿਚਾਰੇ। ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਜਨ ਜੀਵ ਫਿਰ ਸ਼ਬਦ ਦੀ ਵਿਚਾਰ ਕਰੇ ਅੰਦਰ ਪ੍ਰੇਮ ਨਾਲ ਪਰਮਾਤਮਾ ਵੱਲ, ਫੇਰ ਹਿਰਦੇ ਨੂੰ ਅੰਦਰ ਨੂੰ ਜਿੱਤ ਲਵੇਗਾ ਤੇ ਪਰਮਾਤਮਾ ਦੀ ਤਰਫ ਨੂੰ ਵਧਦਾ ਜਾਵੇਗਾ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ। ਅੱਗੇ ਮਹਾਰਾਜ ਪੌੜੀ ਦੇ ਦੁਆਰਾ ਗੁਰੂ ਅਮਰਦਾਸ ਸਾਹਿਬ ਕਿਰਪਾ ਕਰਦੇ, ਕਰਤੈ ਕਾਰਨ ਜਿਨ ਕੀਆ ਸੋ ਜਾਣੈ ਸੋਈ। ਜਿਹੜੇ ਕਰਤੇ ਅਕਾਲ ਪੁਰਖ ਵਾਹਿਗੁਰੂ ਨੇ ਆਉਣ ਦਾ ਕਾਰਨ, ਜੀਵਨ ਜਿਉਣ ਦਾ ਕਾਰਨ ਔਰ ਆਪ ਕੀਤਾ ਹੋਇਆ ਹੈ, ਕਹਿਣ ਲੱਗੇ ਸੋ ਜਾਣੈ ਸੋਈ, ਉਹ ਸਭ ਕੁਝ ਜਾਣਦਾ, ਮਤ ਜਾਣੀ ਮੈਂ ਕਿਸੇ ਤੋਂ ਛੁਪਾ ਲਵਾਂਗਾ। ਉਹ ਤੇਰੇ ਅੰਦਰ ਦੇ ਫੁਰਨਿਆਂ ਨੂੰ ਜਾਣਦਾ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤੇਰੀਆਂ ਚੰਗੀਆਂ ਗੱਲਾਂ ਚਿਤਵਣੀਆਂ ਵੀ ਸਮਝਦਾ ਹੈ ਤੇ ਮਾੜੀਆਂ ਵੀ ਸਮਝਦਾ ਆ। ਮਹਾਰਾਜ ਕਹਿੰਦੇ, ਆਪੇ ਸ੍ਰਿਸ਼ਟ ਉਪਾਈਅਨ, ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਸ੍ਰਿਸ਼ਟੀ ਨੂੰ ਉਪਾਈਅਨ ਪੈਦਾ ਕੀਤਾ ਹੈ ਤੇ ਆਪੇ ਫੁਨ ਗੋਈ, ਆਪ ਹੀ ਗੋਈ ਮੈਨੇ ਇਹਨੂੰ ਬੁਲਾ ਕੇ, ਇਹਨੂੰ ਸੰਸਾਰ ਵਿੱਚ ਉਭਾਰ ਕੇ ਆਪ ਹੀ ਇਹਦਾ ਨਾਸ਼ ਕਰਦਾ ਹੈ। ਜਨਮ ਵੀ ਉਸੇ ਤੋਂ ਹੈ, ਜੀਵਨ ਵੀ ਉਸੇ ਤੋਂ ਹੈ, ਮੌਤ ਵੀ ਉਸੇ ਤੋਂ ਹੋ ਰਹੀ ਏ। ਆਪੇ ਸ੍ਰਿਸ਼ਟ ਸਾਜੀਅਨ ਆਪੇ ਫੁਨ ਗੋਈ, ਆਪ ਸਾਜਨਾ ਕਰਦਾ, ਆਪ ਨਾਸ਼ ਕਰਦਾ ਹੈ। ਜੁਗ ਚਾਰੇ ਸਭ ਭਵ ਥੱਕੀ, ਇਹ ਜੀਵ ਰੂਪ ਆਤਮਾਵਾਂ ਚਾਰ ਯੁੱਗਾਂ ਤੋਂ ਲੈ ਕੇ ਕਹਿੰਦੇ ਦੇਖ ਲਓ ਨਜ਼ਰ ਮਾਰ ਕੇ, ਜੁਗ ਚਾਰੇ ਸਭ ਭਵ ਥੱਕੀ, ਜੁਗ ਦੋ ਔਰ ਚਾਰੇ, ਚਾਰ ਮਾਇਨਾ ਸੁੰਦਰ ਵੀ ਹੁੰਦਾ ਹੈ। ਕਹਿਣ ਲੱਗੇ ਸੁੰਦਰ ਸਰੂਪ ਅੰਦਰ ਸੰਸਾਰ ਭਵ ਜਨਮ ਮਰਨ ਵਿੱਚ ਭੌਂ ਭੌਂ ਕੇ ਔਰ ਥੱਕ ਗਈ, ਕਿਨ ਕੀਮਤ ਪਾਈ। ਚਾਰ ਯੁੱਗਾਂ ਤੋਂ ਲੈ ਕੇ ਜੀਵਨ ਧਾਰਨ ਕਰਕੇ, ਤਨ ਮਨ ਕਰਕੇ, ਸੁੰਦਰ ਸ਼ਰੀਰਾਂ ਨੂੰ ਪ੍ਰਾਪਤ ਕਰਕੇ, ਭਵ ਜਨਮ ਵਾਰ-ਵਾਰ ਹੋ ਕੇ ਔਰ ਸੰਸਾਰ ਦੇ ਵਿੱਚ ਚੱਕਰ ਲਾ ਲਾ ਕੇ ਔਰ ਜੀਵ ਜਿਹੜੇ ਨੇ ਘੁੰਮ ਘੁੰਮ ਕੇ ਅੱਕ ਗਏ, ਥੱਕ ਗਏ, ਹੰਭ ਗਏ, ਹਾਰ ਗਏ, ਪਰ ਪ੍ਰਮਾਤਮਾ ਦੀ ਕੀਮਤ ਨਹੀਂ ਪਾ ਸਕੇ, ਇਹਦਾ ਆਦਿ ਅੰਤ ਓੜਕ ਨਹੀਂ ਭਾਲ ਸਕੇ, ਇਹਦੇ ਤੁਲ ਨਹੀਂ ਹੋ ਸਕੇ। ਸਤਿਗੁਰ ਏਕ ਵੇਖਾਲਿਆ, ਜਦੋਂ ਸਤਿਗੁਰੂ ਨੂੰ ਜਪਿਆ, ਸੱਚੇ ਗੁਰੂ ਨੇ ਕਿਰਪਾ ਕੀਤੀ, ਉਹਨੇ ਰਹਿਮਤ ਕੀਤੀ। ਜਿਹੜਾ ਇੱਕ ਪਰਮਾਤਮਾ ਨਿਰਗੁਣ ਹੈ ਨਾ, ਜਿਹਨੇ ਪੈਦਾ ਕੀਤਾ, ਪਰਵਰਿਸ਼ ਕਰਦਾ ਤੇ ਲੈਤਾ ਕਰਦਾ ਹੈ, ਉਹਨੇ ਏਕ ਵਿਖਾਲਿਆ, ਅੰਦਰ ਪਤਾ ਲੱਗ ਗਿਆ ਪਰਮਾਤਮਾ ਇੱਕ ਹੈ। ਉਹੀ ਪਰਮਾਤਮਾ ਦਿਸਿਆ ਬਾਹਰ ਹੈ। ਕਹਿਣ ਲੱਗੇ ਦੁਨੀਆ ਦੇ ਲੋਗੋ, ਬਾਹਰ ਵੀ ਉਹੀ ਜੇ, ਅੰਦਰ ਵੀ ਉਹੀ ਜੇ, ਲੋਕ ਵਿੱਚ ਵੀ ਪਰਲੋਕ ਵਿੱਚ ਵੀ ਉਹੀ ਜੇ, ਉਹੀ ਪਰਮਾਤਮਾ ਪੈਦਾਇਸ਼ ਕਰ ਰਿਹਾ ਹੈ, ਉਹੀ ਪਰਮਾਤਮਾ ਪਰਵਰਿਸ਼ ਕਰ ਰਿਹਾ ਹੈ, ਉਹੀ ਪਰਮਾਤਮਾ ਸੰਘਾਰ ਕਰ ਰਿਹਾ ਹੈ। ਕੋਈ ਪੰਜ ਸੱਤ ਨਹੀਂ, ਏਕ ਇੱਕ ਵਿਖਾਲਿਆ। ਸਤਿਗੁਰੂ ਨੇ ਕਿਰਪਾ ਕਰਕੇ ਇਹਨੂੰ ਇੱਕ ਨਜ਼ਰੀ ਆਉਣ ਲੱਗ ਪਿਆ। ਇੱਕ ਪਰਮਾਤਮਾ ਦਿਸਦਾ, ਮਨ ਤਨ ਸੁਖ ਹੋਈ। ਹੁਣ ਉਹਨੂੰ ਦੇਖ ਕੇ ਦੀਦਾਰ ਕਰਕੇ ਤੇ ਮਨ ਦੇ ਅੰਦਰ ਵੀ ਸਕੂਨ ਹੈ ਤੇ ਤਨ ਵੀ ਜਿਹੜਾ ਸਕੂਨ ਦੇ ਸਹਿਤ ਹੈ। ਉਹਨੂੰ ਪਤਾ ਬਾਹਰ ਸਰੀਰਕ ਤੌਰ ਤੇ ਵਿਚਰਦਾ ਹੈ ਤੇ ਗੁਰੂ ਨਾਲ ਹੈ, ਗੁਰੂ ਦੀ ਕਿਰਪਾ ਅੰਦਰ ਮਨ ਕਰਕੇ ਫੁਰਨਾ ਉਤਪੰਨ ਹੋਣਾ ਹੈ, ਅੰਦਰ ਵੀ ਮਾਲਕ ਹੈ, ਮਨ ਵੀ ਸੁਖੀ ਤੇ ਤਨ ਵੀ। ਗੁਰਮੁਖ ਸਦਾ ਸਾਲਾਹੀਐ। ਮਹਾਰਾਜ ਸਾਹਿਬ ਮਿਹਰ ਕਰਦੇ ਨੇ, ਕਹਿੰਦੇ ਗੁਰਮੁਖ ਜਨ ਹੋ ਕੇ ਹਮੇਸ਼ਾ ਉਹਦੀ ਸਾਲਾਂਘਾ ਕਰੀਏ, ਸਿਫਤ ਕਰੀਏ ਪਰਮਾਤਮਾ ਦੀ। ਕਰਤਾ ਕਰੇ ਸੋ ਹੋਈ, ਕਹਿੰਦੇ ਜੋ ਕਰਤਾ ਕਰਦਾ ਹੈ, ਵਾਹਿਗੁਰੂ ਕਰਦਾ ਹੈ, ਉਹ ਹੋਈ, ਉਹ ਹੋਵੇਗਾ, ਉਹ ਹੋਇਆ ਹੈ। ਔਰ ਆਪਣਾ ਕੀਤਾ ਹੋਇਆ ਕੁਝ ਨਹੀਂ ਹੋਣਾ। ਉਹ ਕਰਤੇ ਨਾਲ ਜੁੜ, ਕਰਤੇ ਦੇ ਮਾਰਗ ਤੇ ਤੁਰ, ਉਹ ਕਰਤਾ ਕਿਰਪਾ ਕਰੇ ਔਰ ਤੈਨੂੰ ਆਪਣੇ ਵਿੱਚ ਮੇਲ ਲਵੇਗਾ। ਨਹੀਂ ਤਾਂ ਆਪਣਾ ਲਾਇਆ ਕਿਛੂ ਨਾ ਹੋਵਈ, ਆਪਣਾ ਲਾਇਆ ਹੋਇਆ ਕੁਝ ਨਹੀਂ ਉਹ ਪੱਲੇ ਪੈਣਾ ਜੇ ਪ੍ਰਭੂ ਦੀ ਕਿਰਪਾ ਨਾ ਹੋਈ। ਤੇ ਉਹਦੀ ਕਿਰਪਾ ਹੋਣੀ ਜਿੱਦਣ ਆਪਣਾ ਤਿਆਗੀ। ਕੁਝ ਨਾ ਕੁਝ ਯਤਨ ਕਰੀਏ, ਜਿੱਥੇ ਸਾਰੀ ਉਮਰ ਪਰਿਵਾਰ ਲਈ, ਸੰਸਾਰ ਲਈ ਕਰਦੇ ਆ ਨਾ, ਉਹਦੇ ਵਿੱਚੋਂ ਕੋਈ 5 ਮਿੰਟ 7 ਮਿੰਟ ਜਿੰਨਾ ਸਮਾਂ ਮਿਲਦਾ ਹੈ, ਆਪਣੇ ਵਾਸਤੇ ਵੀ ਕੁਝ ਕਰੀਏ, ਆਪਣੇ ਵਾਸਤੇ ਵੀ ਜਪੀਏ, ਆਪਣੇ ਵਾਸਤੇ ਵੀ ਜੁੜੀਏ। ਉਸ ਧਨ ਦੇ ਨਾਲ ਹੀ, ਨਾਮ ਧਨ ਨਾਲ ਹੀ ਨਾ ਪ੍ਰਭੂ ਦੀ ਕਿਰਪਾ ਜਦੋਂ ਮੰਗੀ, ਉਦੋਂ ਘਰ ਵਿੱਚ ਵੀ ਔਰ ਸਤਿਕਾਰ, ਅਦਬ, ਪਰਿਵਾਰ ਦੇ ਕਾਰੋਬਾਰ ਦੇ ਵਿੱਚ ਚੜ੍ਹਦੀ ਕਲਾ ਹੋਣੀ, ਸਕੂਨ ਮਿਲੇਗਾ, ਸੰਤੁਸ਼ਟਤਾ ਮਿਲੇਗੀ, ਪ੍ਰਭੂ ਨਾਲ ਮਿਲਾਪ ਹੋਵੇਗਾ। ਅਗਰ ਪ੍ਰਭੂ ਤੋਂ ਦੂਰ ਚਲੇ ਗਏ ਫਿਰ ਮਿਲਾਪ ਨਹੀਂ, ਦੂਰੀਆਂ ਬਣਨਗੀਆਂ ਸੰਸਾਰ ਤੋਂ, ਪਰਿਵਾਰ ਤੋਂ, ਕਾਰੋਬਾਰ ਤੋਂ। ਜਦੋਂ ਪ੍ਰਭੂ ਨਾਲ ਜੁੜੇਗਾ, ਮਿਲੇਗਾ, ਉਹਦੀ ਨਜ਼ਰ ਹੋਈ, ਫਿਰ ਵਿਛੜੇ ਪਰਿਵਾਰਕ, ਸੰਸਾਰਕ, ਵਿਵਹਾਰਕ ਸਭ ਮਿਲਣਗੇ, ਨਹੀਂ ਤੇ ਸਭ ਆਪਣੇ ਵੀ ਟੁੱਟਦੇ ਜਾਣਗੇ, ਆਪਣੇ ਵੀ ਦੂਰ ਜਾਣਗੇ, ਕਿਉਂਕਿ ਪਰਮਾਤਮਾ ਤੋਂ ਦੂਰੀ ਬਣੀ। ਪਰਮਾਤਮਾ ਜਿਹੜਾ ਉਹ ਵਿਛੜਿਆ ਮੇਲੇ ਪ੍ਰਭੂ, ਇੱਥੇ ਵੀ ਤੇ ਉੱਥੇ ਵੀ। ਹਰ ਦਰਗਹਿ ਕਾ ਬਸੀਠ ਹਰ ਨਾਮੋ ਮੰਤਰ ਦ੍ਰਿੜਾਇਂਦਾ, ਕਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਾਇਆ ਸੰਜੋਗ। ਉੱਥੇ ਵੀ ਮਿਲਦਾ ਹੈ, ਇੱਥੇ ਵੀ ਮਿਲਦਾ ਹੈ। ਜਿਹੜਾ ਉਹਦਾ ਮੰਤਰ ਨਾਮ ਜਪਦਾ ਹੈ, ਮੰਤਰ ਉਹਦਾ ਸ਼ਬਦ ਜਿਹੜਾ ਜਪਦਾ ਹੈ, ਜਿਹੜਾ ਉਹਦੇ ਮੁਤੱਲਕ ਤੁਰਦਾ ਹੈ, ਉਹਦੇ ਵੱਲ ਨੂੰ ਜੁੜਦਾ ਹੈ, ਅੰਦਰੋਂ ਭਰੋਸਾ ਇਮਾਨ ਉਹਦੇ ਤੇ ਲਿਆਉਂਦਾ ਹੈ, ਗੁਰੂ ਉਹਦੇ ਤੇ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ। ਇਹ ਸਤਿਗੁਰੂ ਗਰੀਬ ਨਵਾਜ ਨੇ ਜੋ ਕਿਰਪਾ ਕੀਤੀ ਤੁੱਛ ਬੁੱਧੀ ਦੇ ਨਾਲ, ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਆਪ ਬਖਸ਼ਣ ਯੋਗ, ਬੇਅੰਤ ਭੁੱਲਾਂ ਦੀ ਖਿਮਾ ਦਾਤਾ, ਸਾਹਿਬ ਦੇ ਬਚਨ ਜਾਨ ਹਿਰਦਿਆਂ 'ਚ ਵਸਾਵਣੇ। ਦਾਸ ਪਾਸੋਂ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਅੱਗੇ ਤੋਂ ਸਤਿਗੁਰੂ ਸਾਨੂੰ ਸਭਨਾਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਸਾਡਾ ਆਇਆ ਸਫਲਾ ਹੋ ਸਕੇ। ਅਸੀਂ ਗੁਰੂ ਨਾਲ ਜੁੜੀਏ, ਗੁਰੂ ਦੇ ਮਾਰਗ ਤੇ ਤੁਰੀਏ, ਫਿਰ ਸਾਡਾ ਲੋਕ ਤੇ ਪਰਲੋਕ ਸਵਰੇਗਾ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਵਾਕ ਅਨੁਸਾਰ ਗੁਰੂ ਨੂੰ ਸਮਰਪਿਤ ਹੋਈਏ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।